ਉਹ ਫੇਰ ਸੌਂ ਗਏ ਜੀ।
ਪਰਮਜੀਤ, ਚਲੋ ਜੀ। ਹਾਂਜੀ।
ਹਾਂਜੀ ਭਾਈ, ਸੁੱਤੇ ਜੇ?
ਹਾਂਜੀ।
ਸੁੱਤੇ ਜੇ?
ਕੌਣ ਸੁੱਤੇ ਆ?
ਤੁਸੀਂ ਨਹੀਂ ਸੁੱਤੇ?
ਕੋਈ ਸੁੱਤੇ ਆ? ਨਹੀਂ ਸੁੱਤੇ।
ਆ ਬਾਰੀ ਖੋਲੋ, ਬਾਰੀ ਕਿਉਂ ਬੰਦ ਕਰਨ ਦੇ?
ਹਾਂ ਜੀ, ਪਾਰੀ ਕਾਹਦੀ ਖੋਲ੍ਹਣੇ ਆ ਆ।
ਆ ਖੋਲੋ, ਬਾਰੀ ਖੋਲੋ, ਤੁਹਾਡੇ ਨਾਲ ਦੇ ਮੁਲਾਜ਼ਮ ਸੁੱਤੇ ਨੇ, ਕੀ ਆ?
ਉਹ ਭਾਜੀ, ਦੋ ਮਿੰਟ ਇੱਥੇ ਆਇਆ।
ਇੱਕ ਮਿੰਟ, ਇੱਕ ਮਿੰਟ, ਬਾਰੀ ਖੋਲੋ, ਕੀ ਆ?
ਲਓ ਵੀਰ ਜੀ, ਲੈ ਲੈ ਵੀਰ ਜੀ, ਦੱਸੋ ਵੀਰ ਜੀ, ਦੱਸੋ ਲੈ।
ਤੁਹਾਡੀ ਨਾਈਟ ਡਿਊਟੀ ਆ?
ਵੀਰ ਜੀ, ਦੋ ਮਿੰਟ ਆਏ ਆ, ਦਸ ਮਿੰਟ ਆਏ ਆ ਅਸੀਂ, ਨਾਈਟ ਡਿਊਟੀ ਸਾਡੀ। ਉਹ ਦੱਸੋ ਵੀਰ।
ਹਾਂਜੀ, ਸੁੱਤੇ ਤੁਸੀਂ?
ਨਹੀਂ ਸੁੱਤੇ ਵੀਰ।
ਉਹ ਤੁਹਾਡਾ ਮੁਲਾਜ਼ਮ ਨਾਲ ਦਾ ਵੀ ਸੁੱਤਾ, ਵੇਖੋ ਕਿੱਥੇ ਆ, ਉਹਨੂੰ ਹੁਣ ਉਠਾਇਆ ਤੁਸੀਂ।
ਆਹ ਜਾਗਣ ਡਿਆ ਸਾਤੋਂ ਨਹੀਂ ਸੁੱਤੇ।
ਹੈਂ?
ਉਹ ਨਹੀਂ ਵੀਰ ਜੀ ਸੁੱਤੇ।
ਕੋਈ ਗੱਲ ਨਹੀਂ ਜਨਾਬ।
ਹਾਂ ਹਾਂ।
ਤੁਹਾਡੀ ਨਾਈਟ ਡਿਊਟੀ ਆ?
ਡਿਊਟੀ ਆਪਣੀ ਹੋਰ।
ਕਿੱਥੇ?
ਇੱਥੇ ਹੀ ਵੀਰ ਜੀ, ਹੋਰ ਦੱਸੋ।
ਇੱਥੇ ਕਿੱਥੇ?
ਇੱਥੇ ਹੀ ਹੈ ਡਿਊਟੀ।
ਕੀ ਨਾਂ ਭਾਈ ਆਪਣਾ? ਨਾਂ ਕੀ ਆਪਣਾ ਭਾਜੀ?
ਦੱਸੋ, ਤੁਹਾਂ ਕਹਿਣਾ ਨਾ ਨੂੰ।
ਮੈਂ ਪੱਤਰਕਾਰ ਹਾਂ ਜੀ ਜਗਬਾਣੀ ਤੋਂ, ਦੱਸੋ।
ਦੱਸੋ ਦੱਸੋ ਵੀਰ ਜੀ।
ਹਾਂਜੀ, ਤੁਸੀਂ ਸੁੱਤੇ, ਤੁਹਾਡੀ ਨਾਈਟ ਡਿਊਟੀ ਆ?
ਮੈਂ ਤਾਂ ਤੁਹਾਂ ਉਸੇ ਵੇਲੇ ਖੜਕਾਇਆ ਉਸੇ ਵੇਲੇ ਵੀਰ ਜੀ, ਅਸੀਂ ਖੋਲੀ ਬੂਹਾ ਖੋਲਿਆ ਕਿ ਨਹੀਂ?
ਮੈਂ ਕਿਹਾ ਭਾਜੀ ਕੋਈ ਕੋਈ ਗੱਲ ਨਹੀਂ, ਤੁਸੀਂ ਭਰਾ ਜੇ ਆਪਣੇ ਸਾਰੇ, ਪਰ ਤੁਹਾਡੀ ਨਾਈਟ ਡਿਊਟੀ ਹੈ ਜੀ?
ਹਾਂ ਹਾਂ ਆਹ ਡਿਊਟੀ ਦੱਸੋ ਕਿੱਥੇ?
ਕਿੱਥੇ?
ਇੱਥੇ ਹੀ ਹੈ ਡਿਊਟੀ ਆਪਣੀ, ਇੱਥੇ ਸ਼ਹਿਰ 'ਚ ਹੀ ਆ।
ਅੱਛਾ ਜੀ, ਤੁਸੀਂ ਬੱਸ ਸਟੈਂਡ ਏਰੀਆ ਵੇਖਣ ਦੇ? ਤੁਹਾਡੇ ਬੱਸ ਸਟੈਂਡ ਏਰੀਆ ਕੀ ਹੋਣ ਡਿਆ?
ਦੱਸੋ ਵੀਰ ਜੀ, ਕੀ ਹੋ ਰਿਹਾ ਦੱਸੋ। ਉੱਥੇ ਲੱਗੀ ਗੱਡੀ ਆ, ਉੱਥੇ ਹੈਗੀ ਗੱਡੀ ਤਾਂ।
ਸਾਰੇ ਢਾਬੇ ਤੁਹਾਡੇ। ਹਾਂਜੀ, ਵਿਖਾਓ ਕਿੱਥੇ ਗੱਡੀ।
ਹੂੰ।
ਤੁਸੀਂ ਸੁੱਤੇ ਇੱਥੇ, ਤੁਹਾਡੀ ਨਾਈਟ ਡਿਊਟੀ ਨਹੀਂ ਆ? ਤੁਹਾਡੀ ਨਾਈਟ ਡਿਊਟੀ ਆ ਭਾਜੀ? ਕੀ ਨਾਮ ਆਪਣਾ? ਨਾਂ ਦੱਸੋ ਭਾਈ ਆਪਣਾ, ਨਾਂ ਕੀ ਆਪਣਾ?
ਨਾ ਵੀਰ ਜੀ, ਆਪਾਂ ਕਿਹੜਾ, ਆਪਾਂ ਚੱਲੇ ਆ ਬਸ ਉੱਥੇ ਚੱਲੇ ਆ, ਹਾਂ।
ਕਿੱਥੇ? ਮੈਂ ਭਾਈ ਉਹ ਪਾਰਕਿੰਗ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਰੋਜ਼ ਇੱਥੇ ਸੌਂਦੇ ਤੁਸੀਂ ਰਾਤੀ ਆ ਕੇ ਗੱਡੀ ਲਾ ਕੇ।
ਪੁੱਛੋ ਉਹਨੂੰ, ਲਿਆਓ ਪਰ ਲਿਆਓ ਲਿਆਓ, ਕਿੱਧਰ ਆਏ ਆਪਾਂ?
ਭਾਜੀ ਆਪਣਾ ਕੀ ਨਾਂ ਭਾਜੀ? ਇੱਕ ਮਿੰਟ, ਉਹਨੂੰ ਪਾ ਤੁਹਾਡੇ ਸਾਹਮਣੇ ਕਰਦੇ ਹਾਂ।
ਨਹੀਂ ਨਹੀਂ ਵੀਰ ਜੀ, ਨਹੀਂ ਨਹੀਂ।
ਭਾਜੀ ਕੀ ਨਾਮ ਆਪਣਾ? ਹਾਂਜੀ,
ਨਹੀਂ ਵੀਰ ਜੀ, ਇੱਕ ਮਿੰਟ ਖਲੋ ਜਾਓ, ਕੋਈ ਗੱਲ ਨਹੀਂ।
ਮੈਂ ਕੋਈ ਗੱਲ ਨਹੀਂ, ਆ ਜਾਓ ਬਾਹਰ ਤੁਸੀਂ ਜਨਾਬ, ਐਡੀ ਕੋਈ ਗੱਲ ਨਹੀਂ ਆ।
ਆ ਇੱਕ ਮਿੰਟ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਵੀਰ ਜੀ, ਨਹੀਂ ਨਹੀਂ ਵੀਰ, ਨਹੀਂ ਨਹੀਂ।
ਤੁਸੀਂ ਸੁੱਤੇ ਜੇ, ਤੁਹਾਡੀ ਡਿਊਟੀ ਹੈਗੀ ਆ ਬੱਸ ਸਟੈਂਡ, ਬੱਸ ਸਟੈਂਡ ਸਾਰੇ ਢਾਬੇ, ਸਾਰੇ ਰੈਸਟੋਰੈਂਟ, ਸਾਰੇ ਹੋਟਲ ਤੁਹਾਡੀ ਸ਼ਹਿਰ ਦੇ ਖੁੱਲ੍ਹਦੇ ਪਏ ਰਾਤੀ, ਤੁਸੀਂ ਕੀ ਡਿਊਟੀ ਕਰਦੇ ਪਏ ਜੇ ਆਪਣੀ?
ਕੀ ਡਿਊਟੀ ਭਾਈ ਤੁਹਾਡੀ ਆਪਣੀ ਰਾਤ ਦੀ?
ਦੱਸੋ ਕਿਹੜਾ ਲਿਆਓ ਭਾਜੀ, ਕਿਹੜਾ ਆਇਆ? ਕਹਿੰਦਾ ਅਸੀਂ ਰੋਜ਼ ਆਏ, ਕਦੀ ਨਹੀਂ ਆਇਆ ਅਸੀਂ, ਠੀਕ ਹੈ ਨਾ?
ਆਓ, ਉਹ ਤੁਹਾਡੇ ਸਾਹਮਣੇ ਪਾਰਕਿੰਗ ਵਾਲਾ ਖਲੋਤਾ, ਆਓ ਕਰੀਏ ਗੱਲ ਉਹਨਾਂ ਨਾਲ।
ਚਲੋ ਪੁੱਛੋ ਇਹਨੂੰ ਕਦੋਂ ਆਏ।
ਆਓ ਆਓ ਭਾਜੀ, ਇੱਕ ਮਿੰਟ ਭਾਜੀ, ਆਪਣਾ ਕੀ ਨਾਂ ਜੇ ਭਾਜੀ?
ਉਹ ਨਹੀਂ ਮੇਰਾ ਭਰਾ, ਉਧਰ ਚੱਲ, ਉੱਥੇ ਆ ਜਾ।
ਉੱਥੇ ਆਏ ਨੇ। ਤੁਹਾਡਾ ਨਾਂ ਕੀ ਵੈਸੇ? ਇਹਨਾਂ ਦੀ ਗੱਡੀ ਗਈ P B zero two C R ਛੱਬੀ ਛਿਹੱਤਰ ਤੇ ਦੋ ਮੁਲਾਜ਼ਮ ਨੇ ਗੱਡੀ ਦੇ ਵਿੱਚ ਸੁੱਤੇ ਨੇ, ਨਾਈਟ ਡਿਊਟੀ ਇਹਨਾਂ ਦੀ। ਤੇ ਨਾਮ ਨਹੀਂ ਆਪਣਾ ਦਾਦੇ ਪਏ। ਭਾਈ, ਨਾਂ ਕੀ ਆਪਣਾ? ਹਾਂਜੀ, ਨਾਂ ਕੀ ਭਾਈ ਆਪਣਾ?
ਮੈਂ ਨਾ ਵੀਰ ਆਪਣਾ ਡਿਊਟੀ ਕਹਿੰਦੇ ਆ ਵੀ ਚੱਲੇ ਆ ਆਪਾਂ ਡਿਊਟੀ ਅਗਲਾ ਕਰ ਗਿਆ।
ਕਿੱਥੇ ਡਿਊਟੀ ਕਰਨ ਚੱਲੇ ਤੁਸੀਂ?
ਪੁੱਛ ਉਹਨੂੰ, ਉਹਨੂੰ ਪੁੱਛ
ਸੁੱਤੇ ਜੇ ਜਨਾਬ।
ਯਾਰ, ਇੱਧਰ ਦੱਸ ਸਹੀ
ਕੇ ਸੁੱਤੇ ਆ, ਪੁੱਛ ਕੇ।
ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਦੱਸੋ ਆਪਣਾ ਨਾਂ ਕੀ, ਤੁਹਾਡਾ ਨਾਂ ਕੀ ਆ?
ਯਾਰ।
ਉਹ ਵੀਰ ਇਦਾਂ ਨਹੀਂ ਕਰੀਦਾ ਹੁੰਦਾ, ਠੀਕ ਹੈ ਨਾ?
ਨਾਂ ਕੀ ਤੁਹਾਡਾ?
ਦੋ ਮਿੰਟ ਬਾਥਰੂਮ ਕਰਕੇ ਚ- ਚੱਲੇ ਆ ਅਸੀਂ।
ਬਾਥਰੂਮ ਜਨਾਬ ਤੁਸੀਂ ਸੁੱਤੇ ਪਏ ਜੇ, ਮੈਂ ਤੁਹਾਡੀ ਵੀਡੀਓ ਬਣਾਈ ਸੁੱਤਿਆਂ ਦੀ।
ਹਾਂ
ਭਾਈ ਆ ਕਰ- ਕਦੋਂ ਦੀ ਗੱਡੀ ਲੱਗੀ ਜੀ ਇਹਨਾਂ ਦੀ?
ਆ ਹੁਣੇ ਆਏ ਆ, ਪੁੱਛ ਲਓ।
ਇੱਕ ਮਿੰਟ ਭਾਜੀ, ਇੱਕ ਮਿੰਟ। ਕਦੋਂ ਦੀ ਗੱਡੀ ਲੱਗੀ ਇਹਨਾਂ ਦੀ?
ਹਾਂਜੀ,
ਕਦੋਂ ਦੀ ਗੱਡੀ ਲੱਗੀ ਇਹਨਾਂ ਦੀ? ਆਪਾਂ ਤੁਹਾਡੇ ਮੈਨੇਜਰ ਸਾਹਿਬ ਨੂੰ ਪੁੱਛ ਲੈਣਾ ਜੇ, ਕੈਮਰੇ ਚੈੱਕ ਕਰ ਲੈਣੇ ਜੇ, ਕਿੰਨੇ ਵਜੇ ਦੀ ਗੱਡੀ ਲੱਗੀ ਜੀ ਇਹਨਾਂ ਦੀ। ਆ ਤੁਸੀਂ ਵੇਖ ਸਕਦੇ ਹੋ ਕਿ ਜਿਹੜੀ ਪੀਵੀਆਰ ਸਿਨੇਮਾ ਦੀ ਪਾਰਕਿੰਗ ਆ, ਉਹਦੇ ਵਿੱਚ ਮੁਲਾਜ਼ਮ ਵੀ ਕਿਸੇ ਵੀ ਤਰ੍ਹਾਂ ਦਾ ਜਵਾਬ ਦੇਣ ਨੂੰ ਤਿਆਰ ਨਹੀਂ ਨੇ। ਭਾਜੀ, ਕਦੋਂ ਦੀ ਗੱਡੀ ਲਾਈ ਜੀ ਤੁਸੀਂ ਇੱਥੇ?
ਮੇਰੀ ਗੱਲ ਯਾਰ, ਮੇਰੇ ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮੈਂ ਗੱਲ ਤੇ ਸੁਣੇਗਾ?
ਭਾਈ ਦੱਸੋ ਨਾ, ਗੱਡੀ ਕਿੰਨੇ ਵਜੇ ਦੀ ਲਾਈ ਆ? ਅੱਛਾ, ਪੈਗ ਕਿੰਨੇ ਲਾਏ ਜੇ? ਨਹੀਂ ਲਾਏ?
ਨਹੀਂ ਭਰਾਵਾ, ਗੱਲ ਤੇ ਸੁਣੇਗਾ ਯਾਰ ਇੱਕ ਮਿੰਟ।
ਇਹ ਸੁਣ ਲੈਂਦੇ ਆ, ਤੁਸੀਂ ਸੁਣਾਓ, ਦੱਸੋ, ਸੁਣਾਓ ਗੱਲ ਆਪਣੀ ਸੁਣਾਓ।
ਅਗਰ ਸਰ
ਆਪਾਂ ਸ਼ਰਾਬ ਪੀਂਦੇ ਹੀ ਨਹੀਂ, ਮੈਂ ਬਿਲਕੁਲ ਸੌ ਖਾਨਾ, ਜਿੱਥੇ ਜਿੱਥੇ ਮਰਜ਼ੀ ਲਾਇਓ।
ਸਹੁੰ ਖਾ ਲਓ। ਕਿਹਦੀ? ਤੁਹਾਡੀ ਗੱਡੀ 'ਚੋਂ ਸਮੈਲ ਆਉਣ ਡਈ ਸਾਰੀ।
ਮੈਂ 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 ਸ਼ਰਾਬ ਪੀਂਦਾ ਹੀ ਨਹੀਂ ਬਿਲਕੁਲ।
ਸਮੈਲ ਦੀ
ਅੱਛਾ ਜੀ, ਤੇ ਫਿਰ ਆਪਾਂ ਨੂੰ ਨੀਂਦ ਕਾਹਦੀ ਆ ਗਈ ਭਾਈ?
ਗੁਰੂ ਘਰ ਗੁਰੂ ਘਰ ਨੂੰ ਮੰਨਦਾ ਮੈਂ ਚੱਲ।
ਤੁਸੀਂ ਨਾਈਟ ਡਿਊਟੀ ਤੇ ਜੇ।
ਹਾਂਜੀ ਬਿਲਕੁਲ, ਮੈਂ ਆਪਾਂ ਸ਼ਰਾਬ ਪੀਂਦੇ ਹੀ ਨਹੀਂ ਮੈਂ।
ਚਲੋ ਕੋਈ ਗੱਲ ਨਹੀਂ, ਉਹ ਤੇ ਮਲਾਇਆ ਆ ਜਾਏਗਾ, ਕੋਈ ਚੱਕਰ ਨਹੀਂ, ਪਰ ਮਸਲਾ ਇਹ ਆ ਕਿ ਕਰ ਲਾਂਗੇ, ਪਰ ਮਸਲਾ ਇਹ ਆ ਕਿ ਤੁਹਾਡੀ ਨਾਈਟ ਡਿਊਟੀ ਆ ਸੌਣ ਦੀ ਕਿ ਜਾ ਕੇ ਬੱਸ ਸਟੈਂਡ ਚੈੱਕ ਕਰਨ ਦੀ, ਇਹ ਦੱਸੋ।
ਆਹ ਥੋੜਾ ਲੈ ਜਾਓ, ਜਿੱਥੇ ਖੜਨਾ ਲੈ ਜਾਓ, ਆਪਾਂ ਲਾਈਏ ਗੱਲ, ਠੀਕ ਹੈ ਨਾ? ਹਾਂ,
ਉਹ ਮੇਰੀ ਗੱਲ
ਹਾਂਜੀ ਹਾਂਜੀ, ਸੁਣਾਓ ਗੱਲ ਤੁਸੀਂ ਭਾਈ ਆਪਣੀ, ਤੁਸੀਂ ਸੁਣਾਓ ਨਾ ਗੱਲ ਆਪਣੀ, ਆਪਾਂ ਤੁਹਾਡੀ ਗੱਲ ਸੁਣਨ ਨੂੰ ਤਿਆਰ ਆ ਜਨਾਬ, ਹੁਕਮ ਕਰੋ। ਭਾਈ, ਤੁਹਾਡੀ ਨਾਈਟ ਡਿਊਟੀ ਕਿੱਥੇ ਆ?
ਡਿਊਟੀ ਇੱਥੇ ਹੀ ਹੈ ਸਰ, ਸੁੱਤੀ Amritsar 'ਚ ਹੀ, ਸਿਟੀ 'ਚ ਹੀ ਹੈ, ਹੋਰ ਕਿੱਥੇ ਸਰ?
ਕਿੱਥੇ ਭਾਜੀ? ਤੁਸੀਂ ਤੇ ਬੱਸ ਸਟੈਂਡ ਪੀਵੀਆਰ ਪਾਰਕਿੰਗ ਦੇ ਵਿੱਚ ਸੁੱਤੇ ਜੇ, ਤੁਸੀਂ ਤੇ ਸੁੱਤੇ ਜੇ।
ਹਾਂ ਸੁੱਤੇ ਸਰ, ਨਹੀਂ ਸੁੱਤੇ, ਨਹੀਂ ਸੌਂਦੇ ਸਰ।
ਉਹ ਤੁਸੀਂ ਸੌਂ ਕੇ ਡਿਊਟੀ ਨਿਭਾ ਰਹੇ ਜਨਾਬ। ਚੋਣਾਂ ਦਾ ਦਿਨ ਚੱਲਦੇ ਪਏ ਆ, ਗੋਲੀਆਂ ਚੱਲਣ ਡੀਆਂ ਸ਼ਹਿਰ ਦੇ ਵਿੱਚ, ਮੋਹਕਮਪੁਰੇ ਇਲਾਕੇ ਗੋਲੀ ਚੱਲ ਗਈ ਆ ਜੀ ਸਵੇਰੇ। ਲੱਗਦਾ ਨੀ ਕਿ ਤੁਹਾਡੀ ਅਣਗਹਿਲੀ ਕਾਰਨ ਆ ਕੰਮ ਹੋ ਰਿਹਾ? ਦੱਸੋ ਜਨਾਬ, ਚੋਣਾਂ ਦਾ ਮਾਹੌਲ ਚੱਲਦਾ ਪਿਆ ਵਾ ਸ਼ਹਿਰ ਦੇ ਵਿੱਚ, ਤੁਸੀਂ ਸੁੱਤੇ ਜੇ ਅੱਜ ਆਪਣੀ ਪੀਸੀਆਰ ਗੱਡੀ ਦੇ ਵਿੱਚ। ਭਾਈ ਦੱਸੋ, ਪੀਸੀਆਰ ਗੱਡੀ ਦੇ ਵਿੱਚ ਕਦੋਂ ਦੇ ਸੁੱਤੇ ਤੁਸੀਂ? ਹਾਂਜੀ
ਸੁਣ
ਭਾਜੀ, ਕਰੋ ਕਦੋਂ ਦੇ ਸੁੱਤੇ ਗੱਡੀ ਵਿੱਚ?
ਉਹ
ਆਹ ਵੇਖ ਸਕਦੇ ਦੋ ਮੁਲਾਜ਼ਮਾਂ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਇਹ ਮੁਲਾਜ਼ਮ ਕਿਸੇ ਵੀ ਤਰ੍ਹਾਂ ਦਾ ਪੱਤਰਕਾਰਾਂ ਨੂੰ ਜਵਾਬ ਨਹੀਂ ਦੇਣ ਨੂੰ ਤਿਆਰ, ਇਹ ਆਪਣੀ ਗੱਡੀ ਦੇ ਵਿੱਚ ਸੁੱਤੇ ਹੋਏ ਨੇ। ਇਹਨਾਂ ਦੀ ਜਿਹੜੀ ਪੂਰੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ, ਕਿਸ ਤਰ੍ਹਾਂ ਅਸੀਂ ਜਦੋਂ ਬੂਹਾ ਖੜਕਾਇਆ ਤਾਂ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਗੱਡੀ ਖੋਲ੍ਹੀ ਜਾਂਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਦੋ ਮੁਲਾਜ਼ਮ ਇਸ ਟਾਈਮ ਪੀਵੀਆਰ ਦੀ ਪਾਰਕਿੰਗ ਦੇ ਵਿੱਚ ਦਿਖਾਈ ਦੇ ਰਹੇ ਨੇ। ਇਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਆਪਣੀ ਡਿਊਟੀ ਆ ਉਹ ਬੱਸ ਸਟੈਂਡ ਦੇ ਇਲਾਕੇ ਦੇ ਵਿੱਚ ਨਹੀਂ ਨਿਭਾਈ ਜਾ ਰਹੀ। ਤਾਂ ਇਹਨਾਂ ਮੁਲਾਜ਼ਮਾਂ ਦੀ ਸ਼ਹਿ ਦੇ ਨਾਲ ਕਿਤੇ ਨਾ ਕਿਤੇ ਬੱਸ ਸਟੈਂਡ ਦੀਆਂ ਹੋਟਲ ਜਾਂ ਫਿਰ ਰੈਸਟੋਰੈਂਟ ਤੇ ਜਾਂ ਫਿਰ ਢਾਬੇ ਖੁੱਲ੍ਹਦੇ ਨੇ।
ਯਾਰ ਮੇਰੀ ਗੱਲ
ਹਾਂਜੀ ਹਾਂਜੀ, ਸੁਣਾਓ ਗੱਲ ਭਾਈ, ਤੁਹਾਡੀ ਗੱਲ ਸੁਣਦੇ ਪਏ, ਦੱਸੋ।
ਸੁਣ ਤੂੰ ਡਿਆ ਕੋਈ ਨਹੀਂ ਤੇ ਤੂੰ ਤੇ ਆਪਦੀਆਂ ਗੱਲਾਂ ਕਰੀ ਜਾਂਦਾ।
ਦੱਸੋਗੇ ਫੇਰ ਹੀ ਗੱਲ ਸੁਣਾਂਗੇ ਜਨਾਬ ਤੁਹਾਡੀ।
ਉਹ ਨਹੀਂ ਯਾਰ, ਏਦਾਂ ਥੋੜਾ।
ਭਾਜੀ, ਤੁਹਾਡੀ ਨਾਈਟ ਡਿਊਟੀ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਆ ਜੀ ਇੱਥੇ? ਹਾਂਜੀ, ਦੱਸੋ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਆ? ਆ ਤੁਸੀਂ ਵੇਖ ਸਕਦੇ ਹੋ ਕਿ ਨੀਂਦ ਦੇ ਵਿੱਚ ਹਜੇ ਵੀ ਜਿਹੜੇ ਮੁਲਾਜ਼ਮ ਨੇ ਉਹ
ਨਾ ਆਪਾਂ ਬਿਲਕੁਲ ਸਹੀ ਆ, ਬਿਲਕੁਲ। ਨਾ ਹੀ ਖਾਂਦੇ ਆ ਪੀਂਦੇ ਆ, ਕੋਈ ਸ਼ੈ ਨਹੀਂ ਆਇਆ, ਸਿਰਫ ਦੋ ਮਿੰਟ ਹੱਥ ਧੋ ਤੇ ਚੱਲ ਪੈ ਜਾਣਾ, ਠੀਕ ਹੈ ਨਾ?
ਹਾਂਜੀ, ਕਿੱਥੇ ਚੱਲ ਪੈਣਾ ਤੁਸੀਂ?
ਹੂੰ।
ਹਾਂਜੀ ਭਾਜੀ, ਆਪਾਂ ਦੋ ਮਿੰਟ ਪਹਿਲਾਂ ਦੱਸ ਤੇ ਦੋ, ਤੁਹਾਡੀ ਡਿਊਟੀ ਕਿੱਥੇ ਆ?
ਦੱਸੋ ਵੀਰ ਜੀ, ਛੱਡੋ ਪਰਾਂ।
ਤੁਹਾਡੀ ਡਿਊਟੀ ਕਿੱਥੇ ਆ?
ਹਾਂ, ਡਿਊਟੀ ਇੱਥੇ ਹੀ ਆ। ਡਿਊਟੀ ਕਿੱਥੇ ਆ ਯਾਰ? ਛੱਡ ਪਰਾਂ ਪਰਾਂ ਜਾਂਦਾ ਨੂੰ ਡਿਊਟੀ ਕਰਨ ਦੇ ਪਰੇ ਹੋ ਯਾਰ।
ਨਾ ਛੱਡ ਦਿੰਦੇ।
ਡਿਊਟੀ ਕਰਦਾ ਭਾਈ, ਭਾਈ ਡਿਊਟੀ ਕਰ, ਡਿਊਟੀ ਕਰਦੇ।
ਪਹਿਲਾਂ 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 ਡਿਊਟੀ ਕਿਉਂ ਨਹੀਂ ਕੀਤੀ? ਹੁਣ ਤੁਸੀਂ ਹੁਣ ਤੁਹਾਨੂੰ ਹੁਣ ਤੁਹਾਨੂੰ ਡਿਊਟੀ ਨਜ਼ਰ ਆ ਗਈ ਆ, ਹੁਣ ਤੁਹਾਨੂੰ ਡਿਊਟੀ ਨਜ਼ਰ ਆ ਰਹੀ ਆ।
ਹੁਣ ਕਰਦੇ ਚੱਲੇ ਆ, ਹੁਣ ਕੀ ਕਰਨਗੇ? ਉਹਨੇ ਦਵਾਈ ਦਾ ਚੱਕਰ, ਉਹ ਦਵਾਈ ਦਵਾਈ ਖਾਧੀ ਉਹਨੇ, ਬੜਾ ਚੱਕਰ ਆਇਆ, ਪਰਾਂ ਹੋ ਛੱਡ ਬੜਾ ਛੱਡ।
ਪਹਿਲਾਂ ਪਹਿਲਾਂ ਕਿਉਂ ਡਿਊਟੀ ਨਿਭਾਈ ਗਈ? ਕਿਹੜਾ ਚੱਕਰ ਆਇਆ ਆ? ਤੁਸੀਂ ਵੇਖ ਸਕਦੇ ਹੋ ਕਿ ਮੁਲਾਜ਼ਮਾਂ ਦੇ ਵੱਲੋਂ ਹੁਣ ਗੱਡੀ ਜਿਹੜੀ ਆਪਣੀ ਭਜਾਈ ਆ ਰਹੀ ਆ। ਵੇਖੋ, ਇਹ ਜਿਹੜੇ ਮੁਲਾਜ਼ਮ ਨੇ ਆਪਣੀ ਗੱਡੀ ਲੈ ਕੇ ਇੱਥੋਂ ਹੁਣ ਖਿਸਕਦੇ ਹੋਏ ਦਿਖਾਈ ਦੇ ਰਹੇ ਨੇ। ਪੂਰੀ ਗੱਡੀ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ, ਕਿਸ ਤਰ੍ਹਾਂ ਮੁਲਾਜ਼ਮਾਂ ਦੀ ਵੱਡੀ ਅਣਗਹਿਲੀ ਜਿਹੜੀ ਉਹ ਸਾਹਮਣੇ ਆਈ ਆ। ਜਗਬਾਣੀ ਦੇ ਲਈ ਸਾਹਿਲ, amritsar. ਭਾਈ, ਕੀ ਕਹਿਣਾ ਚਾਹੁੰਦੇ? ਨਾਈਟ ਡਿਊਟੀ ਤੁਹਾਡੀ?
ਹਾਂਜੀ ਹਾਂਜੀ।
ਕੀ ਨਾਮ ਆਪਣਾ?
ਪਰਮਜੀਤ ਸਿੰਘ।
ਹਾਂਜੀ, ਕੀ ਕਹਿਣਾ ਚਾਹੁੰਦੇ? ਨਾਈਟ ਡਿਊਟੀ ਦੇ ਵਿੱਚ ਤੁਸੀਂ ਸੁੱਤੇ ਹੋ ਜੀ ਗੱਡੀ ਦੇ ਵਿੱਚ।
ਗੱਡੀ ਠੀਕ ਨਹੀਂ ਹੈ, ਦਵਾਈ ਖਾਧੀ, ਝੋਕ ਲੱਗ ਗਈ ਦੋ ਮਿੰਟ, ਬੁਖਾਰ ਹੋਇਆ, ਗਲਾ ਖਰਾਬ ਆ।
ਹੂੰ ਹੂੰ ਅੱਛਾ ਜੀ। ਹੂੰ ਤੁਹਾਨੂੰ ਪਤਾ ਨਹੀਂ ਸੀਪੀ ਸਾਹਿਬ ਨਾਕੇ ਚੈੱਕ ਕਰਦੇ ਪਏ ਨੇ ਰਾਤ ਦੇ ਟਾਈਮ?
ਹਾਂਜੀ। ਠੀਕ ਆ, ਪਰ ਠੀਕ ਨਹੀਂ ਆ, ਕੀ ਕਰੀਏ, ਦੋ ਘੰਟੇ ਘੰਟਾ ਘੰਟਾ
ਹੂੰ ਤਾਂ ਤੁਸੀਂ ਛੁੱਟੀ ਵੀ ਲੈ ਸਕਦੇ, ਠੀਕ ਨਹੀਂ ਤੇ।
ਛੁੱਟੀ ਮਿਲਦੀ ਨਹੀਂ, ਦਿੰਦਾ ਨਹੀਂ ਕੋਈ ਇੰਨੀ ਜਲਦੀ।
ਹੂੰ ਕੀ ਕਹਿੰਦੇ ਨੇ?
ਛੁੱਟੀ ਦਾ ਬੜਾ ਔਖਾ ਜੀ।
ਕੀ ਕਹਿੰਦੇ ਨੇ?
ਹੂੰ। ਛੁੱਟੀ ਦਾ ਬਹੁਤ ਔਖਾ ਕੰਮ ਆ।
ਨਹੀਂ, ਕੀ ਕਹਿੰਦੇ ਨੇ ਤੁਹਾਡੇ ਵੱਡੇ ਅਧਿਕਾਰੀ?
ਛੁੱਟੀ ਫੋਰਸ ਹੀ ਨਹੀਂ ਹੈਗੀ, ਫੋਰਸ ਹੀ ਨਹੀਂ ਹੈਗੀ, ਛੁੱਟੀ ਦਿੰਦੇ ਨਹੀਂ ਹੈਗੇ।
ਹੂੰ ਕਿੰਨੇ ਦਿਨ ਤੋਂ ਬਿਮਾਰ ਹੋ ਤੁਸੀਂ?
ਹੂੰ। ਮੈਨੂੰ ਦੋ ਤਿੰਨ ਦਿਨ ਹੋ ਗਏ ਤੇ ਉਹ ਚੱਲੇ।
ਅੱਛਾ ਜੀ,
ਹਾਂਜੀ ਹਾਂਜੀ।
ਤਾਂ ਉਸੇ ਕਰਕੇ ਸੁੱਤੇ ਜੀ ਤੁਸੀਂ?
ਸੁੱਤੇ ਨੀ, ਮੈਂ ਬੈਠਿਆ ਦਸ ਮਿੰਟ ਝੋਕ ਲੱਗ ਗਈ ਹੈ ਗੱਡੀ 'ਚ ਬੈਠੇ, ਠੰਡ ਲੱਗਣ ਦੀ ਬਾਹਰ, ਦਵਾਈ ਖਾਧੀ ਬੁਖਾਰ ਦੀ।
ਹੂੰ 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 ਹੂੰ
ਹਾਂਜੀ।
ਤਾਂ ਭਾਜੀ, ਕੀ ਕਹਿਣਾ ਚਾਹੁੰਦੇ ਤੁਸੀਂ ਵੀ ਆਪਣੀ ਰਾਤ ਦੇ ਟਾਈਮ ਡਿਊਟੀ ਨਿਭਾ ਰਹੇ, ਤੁਸੀਂ ਬਾਹਰ ਬੈਠੇ ਸੀ?
ਹਾਂਜੀ ਹਾਂਜੀ।
ਹਾਂਜੀ।
ਡਿਊਟੀ ਕਰਨ ਡਿਆ ਆਪਣੀ ਜੀ।
ਹੂੰ ਕੀ ਨਾਂ ਤੁਹਾਡਾ?
ਮੁਖਤਾਰ ਸਿੰਘ।
ਹੂੰ।